ਲੈ ਵੀ 15 ਮਾਡਲ 7.25 ਲੱਖ ਰੁਪਈਆਂ 'ਚ ਪੰਜਾਬ ਨੰਬਰ ਕਰਾ ਕੇ ਬਈ ਹੈ, ਬਹੁਤ ਜਾਇਜ਼ ਰੇਟ ਦੇ ਵਿੱਚ 1,40,000 ਰੁਪਈਆਂ ਦੇ ਵਿੱਚ ਚੰਡੀਗੜ੍ਹ ਨੰਬਰ ਦੀ ਕਾਰ ਹੈ। ਲੈ ਵੀ 13 ਮਾਡਲ ਤੇ 3.5 ਲੱਖ ਰੁਪਈਆਂ ਦੇ ਵਿੱਚ ਵਿੱਚ ਹੀ ਲਾਏ ਟਾਇਰ, ਕੰਡੀਸ਼ਨ A1 ਕਾਰ ਦੀ ਪਈ ਆ ਬਈ। ਕੋਈ ਕਮੀ ਪੇਸ਼ੀ ਕਾਰ 'ਚ ਬਈ?
ਗਰੰਟੀ ਲਿਖ ਕੇ ਦੇਵਾਂਗੇ ਜੀ ਸਟਾਂਪ ਤੇ।
ਇਹ ਵੀ ਮਿੱਤਰੋ ਬਈ ਅੱਜ ਪੂਰੀ ਧਮਾਕੇਦਾਰ ਵੀਡੀਓ ਰਹਿਣ ਵਾਲੀ ਹੈਗੀ। ਇਹ ਵੀਡੀਓ ਜਿਹੜੇ ਕਾਰਾਂ ਲੈ ਕੇ ਜਾਣਗੇ ਉਹਦੇ ਵਾਸਤੇ ਵਧੀਆ, ਜਿਹੜੇ ਵੀਡੀਓ 'ਤੇ ਕਮੈਂਟ ਕਰਨਗੇ ਉਹਦੇ ਵਾਸਤੇ ਵਧੀਆ, ਜਿਹੜੇ ਸ਼ੇਅਰ ਕਰਨਗੇ ਬਈ ਉਹਦੇ ਵਾਸਤੇ ਵਧੀਆ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਈ ਅੱਜ ਆਪਾਂ ਖੜੇ ਸਰਦਾਰ ਮੋਟਰਸ ਤੇ ਲਹਿਰੇ ਗਾਗੇ ਜ਼ਿਲ੍ਹੇ ਸੰਗਰੂਰ ਦੇ ਵਿੱਚ। ਬਈ ਵੀਰੇ ਜਿਹੜੇ ਬਾਈ ਕਾਰਾਂ ਲੈ ਕੇ ਜਾਣਗੇ ਹਨਾ, ਉਹਨਾਂ ਲਈ ਕੀ ਆਫਰ ਅੱਜ?
ਹਾਂਜੀ, ਉਹਨਾਂ ਲਈ ਜੀ ਪਹਿਲੀਆਂ 15 ਕਾਰਾਂ ਤੇ 31,000 ਰੁਪਈਆਂ ਦੀ ਆਫਰ ਹੈ ਜੀ।
ਠੀਕ ਹੈ,
ਪਹਿਲੀਆਂ 15 ਕਾਰਾਂ ਦਾ ਟੋਕਨ ਪਾਵਾਂਗੇ ਤੇ ਉਹਨਾਂ 15 ਕਸਟਮਰਾਂ ਨੂੰ ਹੀ ਟੋਕਨ ਕੱਢਾਂਗੇ ਤੇ 31,000 ਇਨਾਮ ਦੇਵਾਂਗੇ।
ਠੀਕ ਹੈ, ਓਕੇ। ਲੈ ਮਿੱਤਰੋ ਅਗਰ ਕੋਈ ਪਹਿਲੇ ਜਿਹੜੇ 15 ਬੰਦੇ ਗੱਡੀਆਂ ਲੈ ਕੇ ਜਾਣਗੇ ਬਈ ਹਨਾ, ਉਹ 15 ਬੰਦੇ ਤੋਂ ਕਿਸੇ ਇੱਕ ਬੰਦੇ ਨੂੰ ਬਈ 31,000 ਰੁਪਏ ਹਨਾ ਕੈਸ਼ਬੈਕ ਆ ਜਾਣਾ ਉਹਨੂੰ ਬਈ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਸ਼ੇਅਰ ਕਰਨ ਵਾਲੇ ਬਈ,
ਸ਼ੇਅਰ ਕਰਨ ਵਾਲਿਆਂ ਨੂੰ ਵੀ ਜੀ 31,000 ਰੁਪਈਆ ਕੱਢਾਂਗੇ।
ਸ਼ੇਅਰ ਕਰਨ ਵਾਲੇ ਵੀ 31,000।
ਹਾਂਜੀ ਹਾਂਜੀ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਤੇ 31,000 ਰੁਪਇਆ ਤੁਸੀਂ ਜਿੱਤ ਸਕਦੇ ਹੋ ਬਈ ਹਨਾ। ਬਾਕੀ ਵੀਡੀਓ ਕਰਦੇ ਆ ਸ਼ੁਰੂ। ਤੇ ਬਈ ਅੱਜ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਆਪਣੇ ਲਵੇ?
ਕਾਰਾਂ ਸਾਰੀਆਂ ਕਾਰਾਂ ਨੇ ਜੀ ਅੱਜ ਆਪਣੇ ਕੋਲ, ਸਕੋਰਪੀਓ, ਕਰੇਟਾ, ਬਰੀਜਾ, ਵਰਨਾ ਟੋਟਲੀ।
ਠੀਕ ਹੈ, ਓਕੇ। ਤੇ ਲੋਨ ਦੀ ਫੈਸਿਲਿਟੀ ਹੈਗੀ ਆਪਣੇ ਲਵੇ?
ਹਾਂਜੀ ਹਾਂਜੀ, ਬਿਲਕੁਲ।
ਤੇ ਪਹਿਲੀ ਆਪਾਂ ਸਕਾਰਪੀਓ ਦੀ ਗੱਲ ਕਰੀਏ, ਇਹ ਮਾਡਲ ਕਿੰਨਾ ਵੀਰੇ?
2022 ਮਾਡਲ, 22 ਮਾਡਲ, 62,000 ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ, ਪੇਡ ਨੰਬਰ ਦੀ।
22 ਮਾਡਲ। ਅੱਛਾ, ਓਕੇ ਵੀਰੇ। ਲਈ ਪੇਡ ਨੰਬਰ 8200 PB 31 Mansa ਦਾ ਨੰਬਰ ਆ। ਅਲਾਏ ਟਾਇਰਾਂ ਦੀ ਕੰਡੀਸ਼ਨ A1 ਪਈ ਹੈ ਬਈ। ਇੱਕ ਵਾਰ ਫੁੱਲ ਗੱਡੀ ਦਿਖਾ ਦੇ ਬਈ ਹਨਾ, ਕੋਈ ਕਮੀ ਪੇਸ਼ੀ ਕਾਰ 'ਚ ਬਈ?
ਗਰੰਟੀ ਲਿਖ ਕੇ ਦੇਵਾਂਗੇ ਜੀ ਸਟਾਂਪ ਤੇ।
ਓਕੇ, ਸਟਾਂਪ ਤੇ ਲਿਖ ਕੇ ਲੈ ਜਾਓ ਬਈ ਹਨਾ। ਤੇ ਇੱਕ ਵਾਰ ਬੈਕ ਸਾਈਡ ਤੋਂ ਕਹਿਣਾ ਮੈਂ ਬੈਕ ਸਾਈਡ ਤੋਂ ਕਾਰ ਦਿਖਾ ਦੂੰ ਬਈ ਹਨਾ। ਤੇ ਕੋਈ ਕੰਮ ਖਰਚਾ ਵੀਰੇ ਬਿਲਕੁਲ ਨਹੀਂ ਕਰਦੇ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਵੀ ਕੋਈ ਖਰਚਾ ਨਹੀਂ ਹੈ।
ਠੀਕ ਹੈ। ਅੱਛਾ, ਕੈਪਟਨ ਸੀਟਸ ਦੇ ਵਿੱਚ ਕਾਰ ਆਪਣੀ ਮਿਲਦੀ ਆ।
ਕੈਪਟਨ ਸੀਟ, ਅਲਾਏ ਟਾਇਰ, ਬਾਕੀ ਬਲੈਕ ਕਲਰ ਤੁਹਾਨੂੰ ਪਤਾ ਹੀ ਹੈ।
11 ਹੈ।
ਹਾਂਜੀ, ਕਲਾਸਿਕ S11।
ਹੂੰ ਹੂੰ Okay. ਅੱਛਾ, ਕਿੰਨਾ ਰੇਟ ਰੱਖਿਆ ਬਈ ਕਾਰ ਦਾ?
ਇਹਦਾ ਜੀ ਇੱਕੋ ਹੀ ਛੋਟਾ ਰੇਟ 17.5 ਲੱਖ ਰੁਪਈਆ।
17 ਲੱਖ ਤੇ 50,000 ਰੁਪਿਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ 17 ਲੱਖ ਤੇ 50,000 ਤੁਹਾਨੂੰ ਕਾਰ ਮਿਲ ਜਾਣੀ ਆ। ਸਕਾਰਪੀਓ ਆਪਣੇ ਲਵੇ ਇੱਕ ਨਹੀਂ, ਸਕਾਰਪੀਓ ਆਪਣੇ ਲਵੇ ਤਿੰਨ ਖੜੀਆਂ ਨੇ ਬਾਈ, ਦੋ ਹੈਗੀਆਂ ਆਪਣੇ ਲਵੇ ਵਾਈਟ ਕਲਰ ਦੇ ਵਿੱਚ। ਇਹ ਵੀਰੇ ਮਾਡਲ?
2018 ਮਾਡਲ S11, ਘੱਟ ਰੇਟ ਰਹਿਣ ਵਾਲਾ ਜੀ, 12 ਲੱਖ ਰੁਪਈਆ।
ਹਾਂਜੀ, ਕਿੰਨਾ ਕੁ? ਅੱਛਾ, ਇਹ 12 ਲੱਖ ਰੁਪਈਆ ਦੇ ਵਿੱਚ ਬਾਈ।
ਹਾਂਜੀ,
ਠੀਕ ਹੈ। ਤੇ ਇਹ ਫਸਟ ਓਨਰ ਹੈ, ਸੈਕਿੰਡ ਹੈ?
ਫਸਟ ਓਨਰ ਜੀ,
ਠੀਕ ਹੈ। ਅਲਾਏ ਟਾਇਰ ਹਰੇਕ ਦੇ ਪਏ ਹੋਣਗੇ ਬਾਈ ਹਨਾ।
ਹਰ ਇੱਕ ਦੇ ਜੀ।
ਲੈ ਵੀ ਉਰੇ ਸਾਰੀਆਂ ਗੱਡੀਆਂ ਜਿਹੜੀ ਮੈਂ ਦੇਖ ਰਿਹਾ ਬਾਈ ਹਨਾ, ਸਾਰੀਆਂ ਦੇ ਅਲਾਏ ਟਾਇਰ ਲਗਭਗ ਪਏ ਹੋਣਗੇ ਬਾਈ ਹਨਾ। ਤੇ ਅਗਲੀ ਆ ਗਈ ਬਾਈ ਆਪਣੇ ਲਵੇ ਆਹ ਮਾਡਲ।
ਹਾਂਜੀ ਹਾਂਜੀ ਹਾਂਜੀ। 2014 ਮਾਡਲ ਜੀ,
ਹਾਂਜੀ, ਇਹ ਐਸ ਕਿਹੜੀ ਹੈ?
S6 plus 10 ਚ ਕਨਵਰਟ ਹੈ ਜੀ।
ਓਕੇ,
ਛੋਟਾ ਰੇਟ ਰਹਿਣ ਵਾਲਾ, ਪੰਜਾਬ ਨੰਬਰ ਲਵਾ ਕੇ 7.25 ਲੱਖ ਰੁਪਈਆ,
7 ਲੱਖ ਤੇ 25,000 ਦਾ 15 ਮਾਡਲ।
ਵਿਦ ਪੰਜਾਬ ਨੰਬਰ। ਹਾਂਜੀ
ਲੈ ਵੀ 15 ਮਾਡਲ 7.25 ਲੱਖ ਰੁਪਈਆਂ ਤੇ ਪੰਜਾਬ ਨੰਬਰ ਕਰਾ ਕੇ ਬਈ ਹੈ।
ਹਾਂਜੀ ਹਾਂਜੀ।
ਤੇ ਅਗਲੀ ਆ ਗਈ ਕਰੇਟਾ ਬਈ ਆਪਣੇ ਲਈ, ਇਹ ਮਾਡਲ ਵੀਰੇ?
ਕਰੇਟਾ 2015 ਮਾਡਲ ਹੈ ਜੀ, ਟੌਪ ਵਾਲਾ ਮਾਡਲ ਹੈ।
ਠੀਕ ਹੈ ਵੀਰੇ। ਹਾਂ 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 ਹਾਂ, ਠੀਕ ਹੈ।
ਅਲਾਈ ਟਾਇਰ ਚੈੱਕ ਕਰ ਸਕਦੇ ਹੋ, ਬਿਲਕੁਲ ਬ੍ਰੈਂਡ ਨਿਊ ਲੱਗੇ ਹੈ। ਪੁਸ਼ ਬਟਨ ਸਟਾਰਟ, ਬਿਲਕੁਲ ਟੌਪ ਜੀ।
ਹਾਂ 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 ਹਾਂ,
2015 SX optional.
Okay. ਇਹਦਾ ਪ੍ਰਾਈਸ ਕਿੰਨਾ ਰੱਖਿਆ?
ਇਹਦਾ ਪ੍ਰਾਈਸ 6,70,000 ਜੀ।
6 ਲੱਖ ਤੇ 70,000 ਰੁਪਈਆਂ ਦੇ ਵਿੱਚ ਬਈ। ਠੀਕ ਹੈ।
ਤੇ ਇਹਦੇ ਲਾਏ ਲੱਗ ਇਹ ਕਿਹੜੀ ਆ ਗਈ ਬਈ ਆਪਣੇ ਲਵੇ?
ਇਹ 2016 ਕਰੇਟਾ, ਇਹ ਛੋਟੇ ਇੰਜਨ ਵਾਲੀ ਕਹਿੰਦੇ ਨੇ ਜੀ, 1.4 ਵਾਲੀ।
ਹਾਂਜੀ, 1.4।
ਹਾਂਜੀ, 2016 ਮਾਡਲ, ਇਹਦਾ ਰੇਟ 6,80,000 ਰੁਪਿਆ।
ਠੀਕ ਹੈ ਵੀਰੇ। ਹੂੰ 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 6,80,000 ਚ ਕਰੇਟਾ, 16 ਮਾਡਲ ਹੈ, ਟਾਇਰਾਂ ਦੀ ਕੰਡੀਸ਼ਨ ਨਵੀਂ ਬਈ ਹੈ।
ਟਾਇਰ ਬਿਲਕੁਲ ਨਵੇਂ ਜੀ।
ਠੀਕ ਹੈ। ਅੱਛਾ, ਇਹਨਾਂ ਤੇ ਵੀਰੇ ਆਪਾਂ ਗੱਲ ਕਰੀਏ ਨਾ, ਜੇ ਕੋਈ 5 ਲੱਖ ਰੁਪਏ ਦੀ ਕਾਰ ਲੈ ਕੇ ਜਾਂਦਾ ਆਪਣਾ ਭਾਈ ਹਨਾ, ਤਾਂ ਲੋਨ ਕਿੰਨਾ ਕੁ ਹੋ ਜਾਣਾ ਹੈ?
ਹਾਂਜੀ, ਤੇ 5 ਲੱਖ ਦੀ ਕਾਰ ਤੇ ਜੀ 3.5 ਤੋਂ 4 ਲੱਖ ਦਾ ਲੋਨ ਕਰਵਾ ਦਾਂਗੇ।
3.5 ਤੋਂ, ਮਤਲਬ ਵੀ ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ, 10 ਲੱਖ ਵਾਲੀ ਤੇ 3 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ।
ਬਿਲਕੁਲ। ਹਾਂਜੀ, 80, 70-80% ਲੋਨ ਕਰਵਾ ਦਾਂਗੇ।
ਠੀਕ ਹੈ ਵੀਰੇ। ਤੇ ਅਗਲੀ ਆ ਗਈ ਆਪਣੇ ਲਵੇ XUV 500 ਵੀਰੇ, ਮਾਡਲ?
2014 ਮਾਡਲ, ਰਜਿਸਟਰਡ 15, ਕਾਰ ਬਿਲਕੁਲ ਬਿਲਕੁਲ ਨਵੀਂ, 50,000 ਕਿਲੋਮੀਟਰ ਚੱਲੀ ਹੋਈ।
ਹਾਂਜੀ ਹਾਂ, ਠੀਕ ਹੈ। ਸਿਰਫ 50,000।
ਹਾਂਜੀ, ਟਾਇਰ ਬਿਲਕੁਲ ਸੀਏਟ ਦੇ ਬਿਲਕੁਲ ਬ੍ਰੈਂਡ ਨਿਊ।
ਹੂੰ ਹੂੰ ਲੈ ਵੀ ਮਿੱਤਰੋ, ਸਿਰਫ 50,000 ਕਿਲੋਮੀਟਰ ਕਾਰ ਚੱਲੀ ਹੋਈ ਹੈਗੀ ਇਹ। ਜੇ ਕਿਸੇ ਨੇ ਬਿਲਕੁਲ ਘੱਟ ਚੱਲੀ ਕਾਰ ਲੈਣੀ ਆ ਤਾਂ ਤੁਸੀਂ ਆਹ ਕਾਰ ਲੈ ਜਾ ਸਕਦੇ ਹੋ। ਕਈ ਮਿੱਤਰ ਚਾਹਵਾਨ ਹੁੰਦੇ ਨੇ ਵੀ ਪੈਸਿਆਂ ਦੀ ਕੋਈ ਗੱਲ ਨਹੀਂ, ਘੱਟ ਚੱਲੀ ਕਾਰ ਮਿਲ ਜੇ ਤਾਂ ਬਈ ਆਹ ਕਾਰ ਤੁਹਾਡੇ ਵਾਸਤੇ।
ਹਾਂਜੀ,
ਰੇਟ ਸੀ ਦਾ 5.5 ਲੱਖ ਰੁਪਈਆ ਬਈ।
5.5।
ਠੀਕ ਹੈ। ਤੇ ਅਗਲੀ ਆ ਗਈ ਬਈ ਆਹ ਮਾਡਲ।
2014 ਮਾਡਲ ਜੀ, ਟੌਪ ਮਾਡਲ W8 ਤੇ ਅਲਾਏ ਟਾਇਰ 20 ਇੰਚੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਹਾਂਜੀ ਹਾਂਜੀ ਬਈ।
ਤੇ ਛੋਟਾ ਰੇਟ ਰਹਿਣ ਵਾਲਾ ਜੀ 4,80,000।
4,80,000 ਬਈ। ਟਾਇਰ ਟੱਪਾ ਦੇਖਣਾ ਵੀ ਪੂਰਾ ਵਧੀਆ, ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵਧੀਆ। ਤੇ ਆਜੋ ਤੁਹਾਨੂੰ ਬਈ ਹੋਰ ਵੀ ਕਾਰਾਂ ਦੇ ਰਹੇ ਹਾਂ। ਆਪਣੇ ਲਈ ਫੋਰਚੂਨਰ ਵੀ ਖੜੀ ਆ, ਐਂਡੈਵਰ ਵੀ ਖੜੀ ਆ, ਸਾਰੀਆਂ ਕਾਰਾਂ ਬਈ ਅਵੇਲੇਬਲ ਖੜੀਆਂ ਆਪਣੇ ਲਈ ਇੱਕ ਛੱਤ ਦੇ ਹੇਠ।
ਹਾਂਜੀ।
ਜਿਹੜੀ ਮਰਜ਼ੀ ਕਾਰ ਲੈਣੀ ਆ ਬਈ ਹਨਾ, ਲੋਨ ਵਗੈਰਾ ਸਾਰਾ ਕੁਝ ਹੋ ਜਾਣਾ ਤੁਹਾਡਾ। ਤੇ ਬਰੇਜ਼ਾ ਦੀ ਡਿਮਾਂਡ ਵੀ ਬਹੁਤ ਕਰਦੇ ਨੇ ਮਿੱਤਰ ਬਈ, ਬਰੇਜ਼ਾ ਆ ਗਈ ਆਪਣੇ ਲਵੇ ਆਹ ਵੀਰੇ।
ਬਰੇਜ਼ਾ 2017 ਮਾਡਲ ਜੀ।
ਹਾਂਜੀ
ਇੱਕ ਕਾਰ ਦੀ ਬਹੁਤ ਵੱਡੀ ਖਾਸੀਅਤ ਹੈ ਜੀ, ਕਾਰ ਬਿਲਕੁਲ 45,000 ਕਿਲੋਮੀਟਰ ਚੱਲੀ ਹੈ।
ਹਾਂਜੀ, ਸਰ 45,000 ਕਿਲੋਮੀਟਰ।
ਹਾਂਜੀ,
ਠੀਕ ਹੈ। ਲੈ ਵੀ ਆਪਾਂ ਕਹਿੰਦੇ 45,000 ਕਿਲੋਮੀਟਰ ਕਾਰ ਚੱਲੀ ਹੈ। ਇਹ ਵੇਰੀਐਂਟ ਕਿਹੜਾ ਵੀਰੇ ਕਾਰ ਦਾ?
VDI optional.
VDI optional ਵਿੱਚ। ਠੀਕ ਹੈ ਵੀਰੇ।
ਟਾਇਰ ਬਿਲਕੁਲ ਨਵੇਂ ਹੁਣੀ ਲਗਵਾਏ, ਨਾਲ ਦੇ ਟਾਇਰ ਸੀ ਸੁੱਕੇ ਹੋਏ ਸੀ, ਤਾਂ ਕਰਕੇ ਆਪਾਂ ਨੂੰ ਚੇਂਜ ਕਰਵਾਉਣੇ ਪੈ ਗਏ।
ਹੂੰ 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 ਠੀਕ ਹੈ ਵੀਰੇ। ਲੈ ਵੀ ਚੈੱਕ ਕਰ ਲਓ ਬਈ, ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਫੇਰ ਮੈਂ ਦੁਬਾਰਾ ਕਹਿ ਰਿਹਾ ਵੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰ ਦਿਓ ਤੇ ਪਹਿਲੇ 15 ਬੰਦਿਆਂ ਨੂੰ ਬਈ ਹਨਾ 31,000 ਰੁਪਏ ਤੁਸੀਂ ਜਿੱਤ ਸਕਦੇ ਹੋ ਬਈ ਹਨਾ। ਸਿਰਫ ਸ਼ੇਅਰ ਤੇ ਵੀਡੀਓ ਨੂੰ ਲਾਈਕ ਕਰਕੇ ਬਈ ਹਨਾ, ਤਾਂ ਉਹ ਜਿੰਨੇ ਮਰਜ਼ੀ ਕਰ ਦਿਓ, ਤੇ ਜਿਹੜੇ ਕਾਰ ਲੈ ਕੇ ਆਣਗੇ ਉਹ ਪਹਿਲੇ 15 ਬੰਦਿਆਂ ਚੋਂ ਕੱਢਿਆ ਜਾਣਾ ਬਾਈ।
ਹਾਂਜੀ, 6 ਲੱਖ ਰੁਪਏ ਜੀ।
ਇਹਦਾ ਪ੍ਰਾਈਸ ਕਿੰਨਾ ਰੱਖਿਆ ਬਾਈ? 6 ਲੱਖ ਰੁਪਇਆ ਬਾਈ। ਠੀਕ ਹੈ। ਲੋਨ ਹੋ ਜਾਣਾ 2 ਲੱਖ ਰੁਪਏ ਦੇ ਕੇ।
ਹਾਂਜੀ, ਲੋਨ ਹੋ ਜਾਊਗਾ ਜੀ, 1.5 ਲੱਖ ਰੁਪਏ ਵੀ ਦੇ ਕੇ ਵੀ ਲੋਨ ਕਰਵਾ ਦਾਂਗੇ।
ਠੀਕ ਹੈ। ਤੇ ਓਕੇ, ਆਪਣੀ ਆ ਲੋਕਲ ਨੰਬਰ ਦੀ ਆ ਗਈ ਬਾਈ ਵੈਨਿਊ ਮਾਡਲ ਹੈ।
ਪੰਜਾਬ ਨੰਬਰ ਹੈ, ਫਸਟ ਓਨਰ ਹੈ ਜੀ, 2020 ਮਾਡਲ ਹੈ, 20 ਮਾਡਲ, 1.5 ਇੰਜਨ ਵਾਲੀ ਟੌਪ ਮਾਡਲ
ਹੂੰ ਹੂੰ ਓਕੇ ਵੀਰੇ। ਹੂੰ ਹੂੰ ਠੀਕ ਹੈ।
ਕਾਰ। ਛੋਟਾ ਰੇਟ, ਇੱਕੋ ਹੀ ਰੇਟ ਜੀ, 8,80,000।
8,80,000 ਰੁਪਈਆਂ ਦੇ ਵਿੱਚ ਵੈਨ। ਇਹ ਪੈਟਰੋਲ ਹੈ, ਡੀਜ਼ਲ ਹੈ?
ਡੀਜ਼ਲ ਜੀ,
ਡੀਜ਼ਲ। ਹੁਣ ਤੱਕ ਸਾਰੀਆਂ ਕਾਰਾਂ ਆਪਣੀ ਡੀਜ਼ਲ ਦੀਆਂ।
ਡੀਜ਼ਲ ਜੀ ਟੋਟਲੀ।
ਲੈ ਮਿੱਤਰੋ ਬਾਈ, ਜ਼ਿਆਦਾ ਸਾਰਾ ਸੈਗਮੈਂਟ ਆਪਣੇ ਲਈ ਡੀਜ਼ਲ ਦਾ ਹੀ ਖੜਾ ਹੁੰਦਾ, ਠੀਕ ਹੈ ਬਾਈ ਹੋਰਾਂ ਲਵੇ। ਤੇ ਆਜੋ ਬਾਈ ਹਨਾ, ਜੇ ਕਿਸੇ ਨੇ ਆਪਾਂ ਕਹਦੇ ਵੀ ਕਹਿੰਦਾ ਵੀ ਯਾਰ ਐਵਰੇਜ ਊਵਰੇਜ ਨੂੰ ਛੱਡ ਪਰੇ ਤੇ ਆਪਾਂ ਝੋਟਾ ਕਾਰਾਂ ਲੈਣੀਆਂ, ਤਾਂ ਆਹ ਕਾਰਾਂ ਖੜੀ ਆਪਣੇ ਲਈ ਦੋ ਬਾਈ, ਇੱਕ ਐਂਡੈਵਰ ਹੈ, ਇੱਕ ਫੋਰਚੂਨਰ ਹੈ। ਇਹ ਹੌਟ ਸੈਲਿੰਗ ਕਾਰਾਂ ਬਾਈ ਜਿਹੜੀਆਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲਦੀਆਂ ਲਗਾਤਾਰ ਵੀ ਯਾਰ ਤੇ ਜੇ ਕਿਸੇ ਨੇ ਫੋਰਚੂਨਰ ਲੈਣੀ ਆ ਬਾਈ, ਇਹ ਮਾਡਲ ਵੀਰੇ?
2018 ਮਾਡਲ ਜੀ, ਆਟੋਮੈਟਿਕ, 4x2, 22 ਇੰਚੀ ਅਲਾਏ ਟਾਇਰਾਂ 'ਚ, ਇੱਕੋ ਹੀ ਛੋਟਾ ਰੇਟ ਹੈ ਜੀ, 27 ਲੱਖ ਰੁਪਈਆ।
ਹਾਂਜੀ ਹਾਂ, ਠੀਕ ਹੈ, okay. ਹੂੰ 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 27 ਲੱਖ ਰੁਪਈਆਂ ਦੇ ਵਿੱਚ ਮਾਡਲ 2018।
18 ਜੀ, ਫਸਟ ਓਨਰ, 4x2 auto.
ਲੈ ਵੀ, ਠੀਕ ਹੈ। ਇਹ NOC ਨਾਲ ਦੇਵਾਂਗੇ ਵੀਰੇ?
ਹਾਂਜੀ, NOC ਦਾ।
NOC ਦੇ ਨਾਲ 27 ਲੱਖ ਰੁਪਈਆ।
ਹਾਂਜੀ।
ਲੈ ਵੀ ਮਿੱਤਰੋ ਬਈ, ਲੈ ਜਾਓ ਕਾਰ ਇਹ। ਤੇ ਆਲ ਓਵਰ ਓਕੇ ਆ ਬਈ? ਚੱਲੀ ਕਿੰਨੀ ਕੁ ਇਹ?
ਹਾਂਜੀ, ਆਲ ਓਰੀਜਨਲ, 1,15,000 ਕਿਲੋਮੀਟਰ ਚੱਲੀ ਹੋਈ ਹੈ।
1,15,000 ਬਈ। ਤੇ ਆਹ ਆ ਗਈ ਬਈ ਇੰਡੈਵਰ, ਮਾਡਲ ਵੀਰੇ?
2017 ਮਾਡਲ ਜੀ,
ਠੀਕ ਹੈ। ਤੇ
ਬਿਲਕੁਲ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ, ਘੱਟੋ ਘੱਟ ਵੀ 2.5-3 ਲੱਖ ਦੇ ਅਲਾਏ ਟਾਇਰ ਲੱਗੇ ਆ ਕਾਰ ਨੂੰ।
ਹੂੰ ਹੂੰ ਲੈ ਵੀ ਕੱਲੇ ਲਾਏ ਟਾਇਰ ਹੀ 2.5-3 ਲੱਖ ਰੁਪਏ ਦੇ ਲੱਗੇ ਨੇ ਬਈ। ਚੈੱਕ ਕਰ, ਇਹ 22 ਇੰਚੀ ਨੇ ਬਈ?
22 ਇੰਚੀ ਜੀ।
22 ਇੰਚੀ ਲਈ ਅਲਾਏ ਟਾਇਰ। ਕਾਰ ਦਾ ਖੜਾਵਾ ਚੈੱਕ ਕਰ ਲਓ। ਬਾਈ ਨੂੰ ਕਹਿਣਾ ਇੱਕ ਵਾਰ ਬਾਈ ਨਾ ਪੂਰੀ ਕਾਰ ਫਰੇਮ 'ਤੇ ਲੈ ਕੇ ਦਿਖਾ ਦੂ। ਆਹ ਚੈੱਕ ਕਰੋ ਬਈ, ਹੈ ਨਾ ਬਾਈ ਪੂਰੀ ਜ਼ਬਰਦਸਤ ਕਾਰ ਬਾਈ। ਜੇ ਕਿਸੇ ਨੇ ਹੁਣ ਆਹ ਕਾਰ ਲੈਣੀ ਆ ਬਾਈ ਤਾਂ ਇਹਦਾ ਪ੍ਰਾਈਸ ਕਿੰਨਾ?
20 ਲੱਖ ਰੁਪਏ ਜੀ।
20 ਲੱਖ ਰੁਪਿਆ।
ਟੌਪ ਮਾਡਲ 3.2 ਟਾਈਟੇਨੀਅਮ।
ਮੌਕੇ ਤੇ ਨੈਗੋਸ਼ੀਏਟ ਹੋ ਜੂ ਕੁਛ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਲੈ ਵੀ ਮੌਕੇ ਤੇ ਬਈ ਨਾ ਮਾਨਤਾਨ ਹੋ ਜਾਣਾ ਤੁਹਾਡਾ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਵਿਫਟ। ਮਿੱਤਰ ਸਵਿਫਟ ਮੰਗਦੇ ਹੁੰਦੇ ਨੇ ਬਾਈ, ਜੇ ਕਿਸੇ ਨੇ ਸਵਿਫਟ ਕਾਰ ਲੈਣੀ ਆ ਹੁਣ ਆਹ ਕਾਰ ਲਿਆ ਸਕਦੇ ਹੋ। ਇਹ ਚੰਡੀਗੜ੍ਹ ਨੰਬਰ ਦੀ ਬਾਈ। ਇਹ ਵੀਰੇ ਮਾਡਲ?
2014 ਮਾਡਲ ਜੀ, ਆਲ ਓਰੀਜਨਲ ਕਾਰ ਹੈ, ਚਾਰੋਂ ਟਾਇਰ ਬਿਲਕੁਲ ਨਵੇਂ ਹੈ, ਫਸਟ ਓਨਰ ਹੈ, 80,000 ਕਿਲੋਮੀਟਰ ਲਗਭਗ ਗੱਡੀ ਚੱਲੀ ਹੋਈ ਹੈ।
14 ਮਾਡਲ। ਹਾਂਜੀ, ਓਕੇ ਓਕੇ। ਹੂੰ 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 ਠੀਕ ਹੈ ਵੀਰੇ। ਲੈ ਵੀ ਸਵਿਫਟ ਕਾਰ ਹੈ, ਚੰਡੀਗੜ੍ਹ ਨੰਬਰ ਦੀ, 80,000 ਚੱਲੀ ਹੋਈ ਹੈ
ਚੰਡੀਗੜ੍ਹ ਨੰਬਰ ਦੀ ਤੁਹਾਨੂੰ ਪਤਾ ਹੈ ਵੈਸੇ ਹੀ ਬਹੁਤ ਡਿਮਾਂਡ ਹੈ ਜੀ।
ਬਈ। ਬਹੁਤ ਸਾਫ਼ ਸੁਥਰੀ ਕਾਰ ਹੁੰਦੀ ਹੈ। ਅੱਛਾ ਬਈ, ਜੇ ਕੋਈ ਪੰਜਾਬ ਦਾ ਮੇਰਾ ਭਾਈ ਹੋਵੇ, ਇਹੀ ਨਾਮ ਕਰਾ ਦੋਗੇ ਪੰਜਾਬ?
ਹਾਂਜੀ ਹਾਂ, ਬਿਲਕੁਲ, ਇਹੀ ਨੰਬਰ ਟ੍ਰਾਂਸਫਰ ਕਰਵਾ ਦਾਂਗੇ ਜੀ ਆਪਾਂ।
ਅੱਛਾ, ਕਿੰਨਾ ਰੇਟ ਹੈ ਇਹਦਾ?
ਇਹਦਾ 4.25 ਲੱਖ ਰੁਪਏ।
4,25,000 ਰੁਪਏ ਬਾਈ। ਈਓਨ ਆ ਗਈ ਚੰਡੀਗੜ੍ਹ। ਅੱਛਾ, ਚੰਡੀਗੜ੍ਹ ਵਾਹਵਾ ਜਾਂਦੇ ਹਨਾ ਆਪਾਂ।
ਚੰਡੀਗੜ੍ਹ ਦੀਆਂ ਕਾਰਾਂ ਬਿਲਕੁਲ ਤੁਹਾਨੂੰ ਪਤਾ ਹੀ ਹੈ ਜੀ, ਸਾਫ਼ ਸੁਥਰੀਆਂ ਹੁੰਦੀਆਂ।
ਠੀਕ ਹੈ ਬਾਈ, ਪੂਰੀਆਂ ਸਿੱਕੇਬੰਦ ਕਾਰਾਂ ਹੁੰਦੀਆਂ ਨੇ ਬਾਈ ਹਨਾ, ਘਰਾਂ ਦੀਆਂ ਕਾਰਾਂ ਹੁੰਦੀਆਂ, ਲੋਕਲ ਸਾਫ਼ ਰੋਡਾਂ ਤੇ ਚੱਲੀਆਂ ਕਾਰਾਂ ਬਾਈ, ਤਾਂ ਤੁਸੀਂ ਆਹ ਕਾਰ ਲੈ ਜਾ ਸਕਦੇ ਹੋ। ਇਹੀ ਵੀਰੇ ਮਾਡਲ?
ਘੱਟ ਬਜਟ ਦੀ ਕਾਰ ਹੈ ਜੀ, 2012 ਮਾਡਲ ਹੈ, ਕਾਰ ਦੇ ਦਾਂਗੇ 1,40,000 ਰੁਪਈਆ ਦੀ।
ਹੂੰ ਹੂੰ ਠੀਕ ਹੈ, 12 ਮਾਡਲ 140 ਦੇ ਵਿੱਚ।
ਹਾਂਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ। ਲੈ ਵੀ ਬਾਈ, ਬਹੁਤ ਜਾਇਜ਼ ਰੇਟ ਦੇ ਵਿੱਚ 1,40,000 ਰੁਪਈਆਂ ਦੇ ਵਿੱਚ ਚੰਡੀਗੜ੍ਹ ਨੰਬਰ ਦੀ ਕਾਰ ਹੈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ। ਆ ਜਾਓ, ਤੁਹਾਨੂੰ ਮੈਂ ਵਰਨਾ ਕਾਰਾਂ ਵੀ ਦਵਾਂ ਬਾਈ। ਹੈ ਵਰਨਾ ਕਾਰ ਆਪਣੇ ਕੋਲ ਲਾਸਟ ਦੋ ਕਾਰਾਂ 'ਚ, ਤੇ ਦੋਨੇ ਇੱਕ ਨਵੀਂ ਸ਼ੇਪ ਦੇ ਵਿੱਚ, ਇੱਕ ਪੁਰਾਣੀ ਸ਼ੇਪ ਦੇ ਵਿੱਚ ਬਾਈ।
ਹਾਂਜੀ,
ਆਪਾਂ ਇਹਦੀ ਨਵੀਂ ਦੀ ਗੱਲ ਕਰ ਲਈ ਵੀਰੇ, ਇਹ ਮਾਡਲ?
2015,
ਇਹ 15 ਮਾਡਲ ਕਾਰ ਵੀਰੇ ਹਨਾ?
15 ਮਾਡਲ ਕਾਰ ਹੈ।
ਠੀਕ ਹੈ।
ਅਲਾਏ ਟਾਇਰ ਤੁਸੀਂ ਦੇਖ ਸਕਦੇ ਹੋ, ਲਗਭਗ ਆਪਣੀਆਂ ਸਾਰੀਆਂ ਕਾਰਾਂ ਦੇ ਅਲਾਏ ਟਾਇਰ ਲੱਗੇ ਹੋਏ।
ਹੂੰ ਹੂੰ ਠੀਕ ਆ ਬਈ। ਭਾਈ ਕਾਰ ਫਬਦੀ ਨਹੀਂ ਬਈ ਹਨਾ ਬਿਨਾਂ ਲਾਇਆ ਤੋਂ?
ਨਹੀਂ ਫਬਦੀ ਜੀ, ਵੀ ਕੋਈ ਖਰਚਾ ਨਹੀਂ, ਕਾਰ ਲੈ ਕੇ ਜਾਣੀ ਹੈ ਤੇ ਚਲਾਉਣੀ ਹੈ, ਕੁਛ ਨਹੀਂ ਕਰਾਉਣਾ।
ਹੂੰ ਹੂੰ ਕੰਪਨੀ ਵਾਲੇ ਵੀ ਹੋਣ ਚਾਹੇ। ਠੀਕ ਹੈ ਬਈ। ਅੱਛਾ, ਮਾਡਲ 2015, 15 ਮਾਡਲ, ਓਨਰ ਫਸਟ ਹੈ ਸੈਕੰਡ ਹੈ?
2015 ਜੀ, ਫਸਟ ਓਨਰ ਜੀ।
ਠੀਕ ਹੈ। ਅੱਛਾ, ਕਿੰਨਾ ਪ੍ਰਾਈਸ ਰੱਖਿਆ ਇਹਦਾ ਕਾਰ ਦਾ?
ਇਹਦਾ ਜੀ 4,80,000।
4,80,000 ਕਾਰ ਦੀ ਰੇਟ ਹੈ। ਇਹ SX ਹੈ ਨਾ?
SX ਜੀ।
ਠੀਕ ਹੈ ਬਈ। ਤੇ ਆਹ ਬਈ?
ਇਹ 2013 ਮਾਡਲ, ਫਸਟ ਓਨਰ ਦੀ, ਛੋਟਾ ਰੇਟ ਜੀ 3.5 ਲੱਖ ਰੁਪਏ।
ਠੀਕ ਹੈ, ਓਕੇ ਓਕੇ ਹੂੰ ਹੂੰ 3.5 ਲੱਖ ਰੁਪਈਆ, 13 ਮਾਡਲ ਆ।
ਹਾਂਜੀ, ਲਾਈਟ ਟਾਇਰ ਚੈੱਕ ਕਰ ਸਕਦੇ ਹੋ ਤੁਸੀਂ। ਹਾਂ,
ਲੈ ਵੀ 13 ਮਾਡਲ ਤੇ 3.5 ਲੱਖ ਰੁਪਈਆਂ ਦੇ ਵਿੱਚ ਵਿੱਚ ਹੀ ਲਾਏ ਟਾਇਰ, ਕੰਡੀਸ਼ਨ A1 ਕਾਰ ਦੀ ਪਈ ਆ ਬਾਈ। ਲੈ ਜਾਓ ਜੇ ਕਿਸੇ ਨੇ ਕਾਰ ਲੈਣੀ, ਠੀਕ ਆ। ਬਹੁਤ ਸੋਹਣੀ ਕਾਰ ਆ ਬਾਈ। ਆਉਣਾ ਤੁਹਾਨੂੰ ਮੈਂ ਫੇਰ ਦੱਸਾਂ ਵੀ ਸਰਦਾਰ ਮੋਟਰਸ ਦੇ ਉੱਤੇ ਪਹਿਲੇ 15 ਬੰਦੇ ਜਿਹੜੇ ਕੋਈ ਕਾਰ ਲੈ ਕੇ ਜਾਣਗੇ ਉਰੋਂ ਬਾਈ ਹਨਾ, ਤਾਂ ਉਹਨਾਂ ਨੂੰ 31,000 ਰੁਪਏ ਕੈਸ਼ਬੈਕ ਆ ਸਕਦਾ ਕਿਸੇ ਇੱਕ ਬੰਦੇ ਨੂੰ। ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਬਾਈ ਜਿੰਨੇ ਸ਼ੇਅਰ ਕਰਨਗੇ ਵੱਧ ਤੋਂ ਵੱਧ ਬਾਈ ਹਨਾ। ਤਾਂ ਹਾਂਜੀ
ਇੱਕ ਛੋਟਾ ਆਫਰ ਹੋ ਰਿਹਾ ਜੀ, ਜਿਹੜੇ ਕਾਰ ਐਪ ਦੇ ਐਡ ਦੇਖ ਕੇ ਕਾਰ ਲੈ ਕੇ ਜਾਣਗੇ, ਸਰਵਿਸ ਬਿਲਕੁਲ ਫ੍ਰੀ ਕਰਾ ਕੇ ਦੇਵਾਂਗੇ।
ਹਾਂਜੀ, ਠੀਕ ਹੈ। ਲੈ ਵੀ
ਡੀਲ ਤੋਂ ਬਾਅਦ ਬਿਲਕੁਲ free, free of cost service ਕਰਵਾ ਕੇ ਦੇਵਾਂ।
deal ਕਰ ਲਿਓ, ਸਰਵਿਸ ਤੁਹਾਨੂੰ ਬਿਲਕੁਲ ਫ੍ਰੀ ਹੈ ਬਾਈ ਹਨਾ। ਨਾਲ ਸੀਟ ਕਵਰ, ਮੈਟਿੰਗ ਵਗੈਰਾ ਇਹ ਤਾਂ ਬਾਈ ਕੰਪਲੀਮੈਂਟਰੀ ਰਹੂਗਾ ਹੀ ਰਹੂਗਾ ਬਾਈ ਹਨਾ। ਤੇ ਆਜੋ ਫਿਰ ਵਿਜ਼ਿਟ ਕਰ ਲਿਓ ਬਾਈ ਹਨਾ, ਸਰਦਾਰ ਮੋਟਰਸ ਲਹਿਰਾ ਗਾਗਾ ਬਾਈ ਹਨਾ।
ਹਾਂਜੀ
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਹਾਂ, ਓਕੇ ਜੀ।